ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਇੱਕ ਕੋਠੀ, Sarabha Nagar Extension ਲੋਕੇਸ਼ਨ ਆ ਜੀ, ਪੱਖੋਵਾਲ ਰੋਡ, ਇਹਨੂੰ ਆਪਾਂ Chhabra Colony ਵੀ ਕਹਿੰਦੇ ਆ। ਢਾਈ ਸੌ ਗਜ ਦੀ ਕੋਠੀ ਆ ਜੀ, ਪੂਰੀ ਖੁੱਲ੍ਹੀ ਡੁੱਲੀ ਐਨ ਬਣੀ ਹੋਈ। ਪੌੜੀ ਬਾਹਰੋਂ ਆ ਜੀ, ਗ੍ਰੇਨਾਈਟ ਦਾ ਕੰਮ ਬਹੁਤ ਵਧੀਆ ਹੋਇਆ ਵਾ। ਤੀਹ ਬਾਏ ਪਝੱਤਰ ਇਹਦਾ ਸਾਈਜ਼ ਆ ਜੀ ਤੇ ਡੇਢ ਮੰਜ਼ਲ ਬਣੀ ਹੋਈ ਆ। ਅੰਦਰ ਦੇਖੋ ਲੋਬੀ ਕਿੰਨੀ ਖੁੱਲ੍ਹੀ ਡੁੱਲੀ ਆ ਜੀ, ਪੂਰਾ ਸੋਫਾ ਰੱਖ ਕੇ, ਡਾਈਨਿੰਗ ਰੱਖ ਕੇ ਵੀ ਸਪੇਸ ਪੂਰੀ ਬਚ ਰਹੀ ਆ। ਸਾਈਡ ਤੇ ਕਿਚਨ ਆ ਜੀ, ਓਪਨ ਕਿਚਨ, ਪੂਰੀ ਖੁੱਲ੍ਹੀ ਡੁੱਲੀ ਆ। ਸਾਈਡ ਤੇ ਸਟੋਰ ਯੂਜ਼ ਕਰ ਸਕਦੇ ਹੋ, ਪੂਜਾ ਰੂਮ ਵੀ ਬਣਾ ਸਕਦੇ ਹੋ। ਪਹਿਲਾ ਬੈੱਡਰੂਮ ਦਿਖਾ ਰਹੇ ਹਾਂ ਜੀ ਤੁਹਾਨੂੰ, ਪੂਰਾ ਐਨ ਖੁੱਲ੍ਹਾ ਡੁੱਲਾ ਬੈੱਡਰੂਮ ਆ ਜੀ ਤੇ ਆ ਕੱਪ ਬੋਰਡ ਦਾ ਕੰਮ ਤੁਹਾਨੂੰ ਬਾਹਰ ਵੀ ਮਿਲੂਗਾ। ਤੇ ਪਿੱਛੇ ਵਾਸ਼ਿੰਗ ਏਰੀਆ ਦੇਖੋ ਕਿੰਨਾ ਖੁੱਲ੍ਹਾ ਡੁੱਲਾ, ਬੜੇ ਆਰਾਮ ਦੇ ਨਾਲ ਕੋਈ ਵੀ ਕੰਮ ਕਰ ਸਕਦੇ ਹੋ, ਕੱਪੜੇ ਵਗੈਰਾ ਬਹੁਤ ਆਸਾਨੀ ਨਾਲ ਧੋ ਸਕਦੇ ਹੋ। ਇੱਧਰ ਆ ਜੀ ਤੁਹਾਡਾ ਡਰੈਸਿੰਗ ਏਰੀਆ, ਨਾਲ ਅਟੈਚ ਬਾਥਰੂਮ, ਤੇ ਇੱਥੇ ਵੀ ਤੁਹਾਨੂੰ ਇੱਕ ਕੱਪ ਬੋਰਡ ਆਪਣੇ ਕੱਪੜੇ ਵਗੈਰਾ ਰੱਖਣ ਦੇ ਲਈ ਮਿਲ ਜੂਗਾ। ਹੁਣ ਆਪਾਂ ਚੱਲਦੇ ਹਾਂ ਦੂਜੇ ਕਮਰੇ ਦੇ ਵਿੱਚ, ਤੇ ਦੂਜਾ ਕਮਰਾ ਵੀ ਸੇਮ ਸਾਈਜ਼ ਦਾ ਵਾ, ਪੂਰਾ ਖੁੱਲ੍ਹਾ ਡੁੱਲਾ ਵਾ ਜੀ। ਐਲ ਈ ਡੀ ਪੈਨਲ ਤੁਹਾਨੂੰ ਦੋਨਾਂ ਦੇ ਵਿੱਚ ਮਿਲਣਗੇ ਕਮਰਿਆਂ ਦੇ ਵਿੱਚ। ਇੱਥੇ ਵੀ ਤੁਹਾਨੂੰ ਸੇਮ ਉੱਦਾਂ ਹੀ ਜਿਹੜਾ ਕੱਪ ਬੋਰਡ ਦਾ ਕੰਮ ਹੋਇਆ ਮਿਲੂਗਾ, ਨਾਲ ਡਰੈਸਿੰਗ, ਤੇ ਆਹ ਦੇਖੋ ਨਾਲ ਕੱਪ ਬੋਰਡ ਦਾ ਕੰਮ, ਅਟੈਚ ਬਾਥਰੂਮ ਆ ਜੀ। ਬਾਹਰ ਵੀ ਇੱਕ ਕੱਪ ਬੋਰਡ ਤੁਹਾਨੂੰ ਬਣਿਆ ਹੋਇਆ ਮਿਲੂਗਾ ਜੀ ਵਿੱਚ। ਟਾਇਲ ਵੀ ਬਹੁਤ ਖੂਬਸੂਰਤ ਲੱਗੀ ਹੋਈ ਆ। ਉਸ ਤੋਂ ਬਾਅਦ ਤੁਸੀਂ ਦੇਖ ਲਓ ਜੀ ਆ ਪੂਰੀ ਸਪੇਸ ਚੰਗੀ ਤਰ੍ਹਾਂ। ਤੇ ਆਹ ਜਿਹੜਾ ਏਰੀਆ ਇਹ ਬੈੱਡਰੂਮ ਯੂਜ਼ ਕਰ ਰਹੇ ਆ ਫਿਲਹਾਲ, ਤੁਸੀਂ ਇਹਨੂੰ ਗੈਸਟ ਰੂਮ ਵੀ ਬਣਾ ਸਕਦੇ ਹੋ। ਤੇ ਕਿਚਨ ਵੀ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ। ਦੇਖੋ ਜੀ ਕਿਚਨ ਵਿਦ ਚਿਮਨੀ ਤੇ ਹੋਰ ਸਾਰੀ ਆ। ਇੱਧਰ ਸਪੇਸ ਬੜੀ ਖੁੱਲ੍ਹੀ ਡੁੱਲੀ ਆ ਖੜ੍ਹਨ ਦੇ ਲਈ, ਫਰਿੱਜ ਵੀ ਰੱਖ ਕੇ ਸਪੇਸ ਪੂਰੀ ਬਚਦੀ ਆ ਜੀ। ਤੇ ਪੌੜੀ ਇਸ ਘਰ ਦੀ ਬਾਹਰੋਂ ਆ, ਗਲੀ ਤੀਹ ਫੁੱਟ ਆ ਜੀ। ਜ਼ਰੂਰ ਸੰਪਰਕ।